ਪੰਥ, ਪੰਜਾਬ ਅਤੇ ਪੰਜਾਬੀਅਤ ਨੂੰ ਦੇਸ਼ ਵਿਦੇਸ਼ ਵਿੱਚ ਮੁਹੱਬਤ ਕਰਨ ਵਾਲੇ ਸਨੇਹੀਓ, ਸਤਿ ਸ੍ਰੀ ਅਕਾਲ। ਮੈਂ ਕੁਲਦੀਪ ਸਿੰਘ ਬਰਮਾਲੀਪੁਰ, ਤੁਸੀਂ ਵੇਖ ਰਹੇ ਹੋ Awaaz E Khalak. ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਵੱਲੋਂ ਕੱਲ ਕਿਸਾਨ ਜਥੇਬੰਦੀਆਂ ਨੂੰ ਬੀਬੀਐਮਬੀ ਦੇ ਖਿਲਾਫ ਕੋਈ ਵੀ ਗੱਲ ਨਾ ਕਹਿਣ ਅਤੇ ਚੁੱਪ ਕਹਿਣ ਕਰਕੇ ਨਿਸ਼ਾਨੇ ਤੇ ਲਿਆ ਗਿਆ ਸੀ। ਅੱਜ ਜਦੋਂ ਭਾਰਤੀ ਕਿਸਾਨ ਯੂਨੀਅਨ ਦੇ ਕੌਮੀ ਪ੍ਰਧਾਨ ਸਰਦਾਰ ਬਲਬੀਰ ਸਿੰਘ ਰਾਜੇਵਾਲ ਹੋਰਾਂ ਨੇ, ਅਸੀਂ ਕੱਲ ਦੇ ਐਪੀਸੋਡ ਵਿੱਚ ਜ਼ਿਕਰ ਕੀਤਾ ਸੀ, ਅੱਜ ਜਦੋਂ ਸਰਦਾਰ ਬਲਬੀਰ ਸਿੰਘ ਰਾਜੇਵਾਲ ਹੋਰਾਂ ਨੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਦਫ਼ਤਰ ਦੇ ਸਾਹਮਣੇ ਧਰਨਾ ਲਾਇਆ ਤੇ ਧਰਨੇ ਦੇ ਵਿੱਚ ਕੀ ਫੈਸਲੇ ਹੋਏ ਨੇ, ਕਿਸ ਤਰ੍ਹਾਂ ਧਰਨਾ ਲੱਗਿਆ, ਇਹ ਸਾਰੀ ਵਿਚਾਰ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਹੋਇਆ ਕੀ ਅਸਲ ਵਿੱਚ, ਮਾਮਲਾ ਕੀ ਹੈ? ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੂੰ ਅਚਾਨਕ ਇਹ ਬਿਆਨ ਦੇਣ ਦੀ ਕਾਹਲੀ ਕਿਉਂ ਪਈ? ਇਹ ਮਾਮਲਾ ਵਿਚਾਰਨਯੋਗ ਹੈ, ਕਿਉਂਕਿ ਸਾਹਿਬ ਬਲਬੀਰ ਸਿੰਘ ਰਾਜੇਵਾਲ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਸਮੇਤ ਕੁਝ ਜਥੇਬੰਦੀਆਂ ਵੱਲੋਂ ਸਾਂਝੇ ਤੌਰ ਤੇ ਪਿਛਲੇ ਕੁਝ ਦਿਨਾਂ ਤੋਂ ਇਹ ਸਾਰਾ ਕੁਝ ਉਲੀਕਿਆ ਜਾ ਰਿਹਾ ਸੀ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਜਿਹੜੀ ਗੱਲ ਹੱਥੋਂ ਨਿਕਲਦੀ ਜਾ ਰਹੀ ਹੈ, ਖਿਸਕਦੀ ਜਾ ਰਹੀ ਹੈ, ਉਹਨੂੰ ਕਿਵੇਂ ਸਾਂਭਿਆ ਜਾਵੇ, ਕਿਵੇਂ ਉਹਨੂੰ ਇੱਕ ਦਾਇਰੇ ਦੇ ਵਿੱਚ ਲਿਆਂਦਾ ਜਾ ਸਕੇ। ਤੇ ਇਸ ਮਕਸਦ ਲਈ ਉਹਨਾਂ ਅੱਜ ਦਾ ਧਰਨਾ ਸੀ ਜਿਹੜਾ ਬਾਰਾਂ ਤਰੀਕ ਦਾ ਇੱਕ ਮੈਮੋਰੰਡਮ ਦੇਣ ਲਈ ਰੱਖਿਆ ਹੋਇਆ ਸੀ। ਕਿਸਾਨ ਯੂਨੀਅਨ ਦੇ ਵਿੱਚੋਂ ਗੱਲ ਨਿਕਲ ਕੇ ਸਾਹਮਣੇ ਆਉਂਦੀ ਆ ਕਿ ਯੂਨੀਅਨ ਚਾਹੁੰਦੀ ਸੀ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਇਸ ਪਾਣੀਆਂ ਦੀ ਗੱਲ ਨੂੰ, ਜਿਹੜੀ ਲੜਾਈ ਸਰਕਾਰ ਲੜ ਰਹੀ ਹੈ, ਉਸ ਗੱਲ ਨੂੰ ਥੋੜੀ ਥੋੜੀ ਕਰਕੇ ਲੋਕਾਂ ਦੇ ਵਿੱਚ ਲਿਜਾਇਆ ਜਾਵੇ ਤੇ ਇਸ ਗੱਲ ਨੂੰ ਲੋਕਾਂ ਦਾ ਟੇਸਟ ਦੇਖ ਕੇ, ਲੋਕਾਂ ਦੀ ਨੇਚਰ ਮੁਤਾਬਕ ਮੋਰਚੇ ਦੇ ਰੂਪ ਵਿੱਚ ਤਬਦੀਲ ਕੀਤਾ ਜਾਵੇ। ਤੇ ਕਿਸਾਨ ਆਗੂਆਂ ਵੱਲੋਂ ਬਾਰਾਂ ਤਰੀਕ ਦਾ ਪ੍ਰੋਗਰਾਮ ਹੈ ਜਿਹੜਾ ਉਹ ਪਹਿਲਾਂ ਹੀ ਉਲੀਕਿਆ ਗਿਆ ਸੀ। ਪ੍ਰੋਗਰਾਮ ਕੀ ਸੀ? ਸਿਰਫ ਚੇਅਰਮੈਨ ਜਾਂ ਜਿਹੜੇ ਆਥੋਰਾਈਜ਼ਡ ਉੱਥੇ ਦੇ ਅਧਿਕਾਰੀ ਨੇ ਉਹਨਾਂ ਨੂੰ ਮੰਗ ਪੱਤਰ ਦੇਣ ਦਾ, ਮੈਮੋਰੰਡਮ ਦੇਣ ਦਾ ਇੱਕ ਸੰਕੇਤਕ ਰੋਸ ਸੀ ਜਿਹੜਾ ਭਾਰਤੀ ਕਿਸਾਨ ਯੂਨੀਅਨ ਵੱਲੋਂ ਉਲੀਕਿਆ ਗਿਆ ਸੀ। ਸੋ ਬਾਰਾਂ ਤਰੀਕ ਆਈ, ਮੁੱਖ ਮੰਤਰੀ ਸਾਹਿਬ ਦਾ ਬਿਆਨ ਇੱਕ ਦਿਨ ਪਹਿਲਾਂ ਆਇਆ। ਆਪਾਂ ਸਾਰਿਆਂ ਨੇ ਸੋਚਿਆ, ਵਿਚਾਰਿਆ ਤੇ ਗੱਲ ਕਰੀ, ਸੁਣੀ ਤੇ ਤੁਸੀਂ ਸਾਰਿਆਂ ਨੇ ਸਾਡੇ ਇਸ ਚੈਨਲ ਦੇ ਉੱਤੇ ਸੁਣੀ ਵੀ। ਹੁਣ ਜਦੋਂ ਅਚਾਨਕ ਮੁੱਖ ਮੰਤਰੀ ਸਾਹਿਬ ਦਾ ਬਿਆਨ ਆਉਂਦਾ ਤੇ ਦੂਜੇ ਦਿਨੇ ਸਰਦਾਰ ਬਲਬੀਰ ਸਿੰਘ ਰਾਜੇਵਾਲ ਜਦੋਂ ਧਰਨਾ ਦੇਣ ਜਾਂਦੇ ਨੇ, ਤੇ ਕੁਦਰਤੀ ਹੈ ਕਿ ਗੱਲ ਇੱਕ ਦਿਨ ਵਿੱਚ ਨਹੀਂ ਹੋ ਸਕਦੀ। ਸੋ ਇਹ ਪੁਰਾਣਾ ਪ੍ਰੋਗਰਾਮ ਸੀ, ਪੁਰਾਣਾ ਉਲੀਕਿਆ ਹੋਇਆ ਸੀ ਤੇ ਰਾਜੇਵਾਲ ਸਾਹਿਬ ਥੋੜਾ ਥੋੜਾ ਕਰਕੇ, ਜਿਸ ਤਰ੍ਹਾਂ ਚਾਰ ਸਾਲਾਂ ਤੋਂ ਉਹ ਲੱਗੇ ਹੋਏ ਨੇ ਪੰਜਾਬ ਦੇ ਪਾਣੀਆਂ ਦੇ ਮੁੱਦੇ ਤੇ, ਉਹ ਗੱਲ ਨੂੰ ਅੱਗੇ ਵਧਾਉਣਾ ਚਾਹੁੰਦੇ ਸੀ ਤੇ ਗੱਲ ਨੂੰ ਅੱਗੇ ਵਧਾਉਣ ਲਈ ਉਹਨਾਂ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਉੱਤੇ ਆਪਣੀ ਜਥੇਬੰਦੀ ਤੇ ਕੁਝ ਭਰਾਤਰੀ ਜਥੇਬੰਦੀਆਂ ਨੂੰ ਇਕੱਠੇ ਕਰਨ ਦਾ ਫੈਸਲਾ ਕੀਤਾ ਸੀ। ਅੱਜ ਜਦੋਂ ਅਸੀਂ ਭਾਰਤੀ ਕਿਸਾਨ ਯੂਨੀਅਨ ਦੇ ਪ੍ਰਧਾਨ ਸਰਦਾਰ ਬਲਬੀਰ ਸਿੰਘ ਰਾਜੇਵਾਲ ਹੋਰਾਂ ਦੀ ਲਾਈਵ ਸਪੀਚ ਸੁਣਦੇ ਸੀ, ਤਾਂ ਉਹਨਾਂ ਪੰਜਾਬ ਸਰਕਾਰ ਤੇ ਮੁੱਖ ਮੰਤਰੀ ਨੂੰ ਵੀ ਨਿਸ਼ਾਨੇ ਵਿੱਚ ਲਿਆ। ਉਹ ਕਹਿੰਦੇ ਗੱਲਾਂ ਦਾ ਸਮਾਂ ਨਹੀਂ, ਗੱਲਾਂ ਮਾਰਨ ਦਾ ਸਮਾਂ ਨਹੀਂ ਜਾਂ ਦੂਜਿਆਂ ਨੂੰ ਐਲੀਗੇਸ਼ਨ ਕਰਨ ਦਾ ਸਮਾਂ ਨਹੀਂ, ਇਹਨੂੰ ਹਕੀਕੀ ਰੂਪ ਵਿੱਚ ਕੁਝ ਨਾ ਕੁਝ ਕੀਤਾ ਜਾਣਾ। ਮੈਂ ਪਿਛਲੇ ਚਾਰ ਸਾਲ ਦਾ ਰੌਲਾ ਪਾ ਰਿਹਾ ਕਿ ਪਾਣੀ ਗਿਆ, ਪੰਜਾਬ ਦਾ ਪਾਣੀ ਗਿਆ, ਤੇ ਅਗਲੇ ਕਾਨੂੰਨੀ ਅੜਿੱਕਿਆਂ ਦੇ ਨਾਲ, ਕਾਨੂੰਨੀ ਢੰਗ ਨਾਲ, ਕਾਨੂੰਨੀ ਪ੍ਰਕਿਰਿਆਵਾਂ ਦੇ ਨਾਲ ਥੋੜਾ ਥੋੜਾ ਕਰਕੇ ਪਾਣੀ ਲਿਜਾਣ ਵਿੱਚ ਸਫਲ ਹੋ ਗਏ। ਤੇ ਅੱਜ ਜਿਸ ਤਰ੍ਹਾਂ ਅਸੀਂ ਧੱਕੇ ਨਾਲ ਪਾਣੀ ਰੋਕਣਾ ਚਾਹੁੰਦੇ ਸੀ, ਅਗਲੇ ਕੋਰਟਾਂ ਵਿੱਚ ਚਲੇ ਗਏ, ਕੋਰਟਾਂ ਨੇ ਪੰਜਾਬ ਦੇ ਖਿਲਾਫ ਫੈਸਲਾ ਦੇ ਦਿੱਤਾ ਤੇ ਅੱਜ ਪੰਜਾਬ ਇੱਕ ਤਰ੍ਹਾਂ ਨਾਲ ਅਵਾਜਲ ਹੋ ਗਿਆ। ਤੇ ਐਸੇ ਸਮੇਂ ਮੁੱਖ ਮੰਤਰੀ ਸਾਹਿਬ ਉਹ ਕਹਿੰਦੇ ਨੇ, ਬਿਆਨ ਦਿੰਦੇ ਨੇ। ਸੋ ਅੱਜ ਜਦੋਂ ਸਰਦਾਰ ਬਲਬੀਰ ਸਿੰਘ ਰਾਜੇਵਾਲ ਹੋਰਾਂ ਨੇ ਪਾਣੀਆਂ ਦੀ ਗੱਲ ਛੇੜੀ B B M B Bhakra Beas management board ਦੇ ਦਫ਼ਤਰ ਨੰਗਲ ਵਿਖੇ, ਤਾਂ ਜਥੇਬੰਦੀ ਦੇ ਬਹੁਤ ਸਾਰੇ ਆਗੂ ਅਤੇ ਭਰਾਤਰੀ ਜਥੇਬੰਦੀਆਂ ਦੇ ਵੀ ਕੁਝ ਨੁਮਾਇੰਦੇ ਨੇ ਜਿਹੜੇ ਉੱਥੇ ਸ਼ਾਮਲ ਹੋ ਗਏ, ਚਲੇ ਗਏ। ਪੰਜਾਬ ਦੇ ਪਾਣੀਆਂ ਦੀ ਗੱਲ ਫੇਰ ਚੱਲੀ ਹੈ। ਅੱਜ ਫੇਰ ਖੜੇ ਪਾਣੀ ਵਿੱਚ ਜਦੋਂ ਰੋੜਾ ਸੁੱਟਿਆ ਗਿਆ ਤੇ ਖੜੇ ਪਾਣੀ ਵਿੱਚ ਸੁੱਟੇ ਹੋਏ ਰੋੜੇ ਤੋਂ ਬਾਅਦ ਅਚਾਨਕ ਮੁੱਖ ਮੰਤਰੀ ਸਾਹਿਬ ਜਿਹੜਾ ਬਿਆਨ ਦਿੰਦੇ ਨੇ ਉਸ ਦੇ ਬਿਲਕੁਲ ਉਲਟ, ਕਿਉਂਕਿ ਸ਼ਾਇਦ ਅਜਿਹਾ ਵੀ ਹੋ ਸਕਦਾ ਕਿ ਮੁੱਖ ਮੰਤਰੀ ਸਾਹਿਬ ਪਾਸ ਇਹ ਕਨਸੋ ਹੋਵੇਗੀ ਕਿ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਉੱਥੇ ਕੁਝ ਨਾ ਕੁਝ ਕਰਨਾ ਚਾਹੁੰਦੀ ਹੈ। ਐਸਾ ਵੀ ਹੋ ਸਕਦਾ ਹੈ ਕਿ ਮੁੱਖ ਮੰਤਰੀ ਸਾਹਿਬ ਵੱਲੋਂ ਇਹ ਪੋਲੀਟੀਕਲ ਤਰੀਕੇ ਨਾਲ ਇਸ ਗੱਲ ਨੂੰ ਟਾਰਗੇਟ ਕੀਤਾ ਗਿਆ ਹੋਵੇ, ਸਮੇਂ ਤੋਂ ਪਹਿਲਾਂ ਇੱਕ ਬਿਆਨ ਦਿੱਤਾ ਗਿਆ ਹੋਵੇ। ਸੋ ਅੱਜ ਸਰਦਾਰ ਬਲਬੀਰ ਸਿੰਘ ਰਾਜੇਵਾਲ ਦੀ ਅਗਵਾਈ ਵਿੱਚ ਬਹੁਤ ਵੱਡੀ ਗਿਣਤੀ ਵਿੱਚ ਕਿਸਾਨ ਕਿਸਾਨ ਆਗੂ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਦਫ਼ਤਰ ਦੇ ਬਾਹਰ ਇਕੱਠੇ ਹੁੰਦੇ ਨੇ। ਉੱਥੇ ਰੋਸ ਪ੍ਰਗਟ ਕੀਤਾ ਗਿਆ। ਸੰਕੇਤਕ ਰੋਸ ਤੋਂ ਬਾਅਦ ਇੱਕ ਮੰਗ ਪੱਤਰ ਵੀ ਦਿੱਤਾ ਗਿਆ ਤੇ ਪਾਣੀਆਂ ਦੀ ਗੱਲ ਅੱਜ ਵੱਡੇ ਪੱਧਰ ਤੇ ਫਿਰ ਛਿੜੀ ਆ। ਪੰਜਾਬ ਨੇ ਬਹੁਤ ਦੋ ਤਿੰਨ ਸਾਲ ਪਹਿਲਾਂ ਇੱਕ ਮੋਰਚਾ, ਕਿਸਾਨ ਮੋਰਚਾ, ਜਿਹੜਾ ਜਿਹੜੇ ਕਿਸਾਨ ਵਿਰੋਧੀ ਕਾਨੂੰਨ ਸਨ ਉਹਨਾਂ ਨੂੰ ਵਾਪਸ ਕਰਵਾਉਣ ਲਈ ਲਾਇਆ ਸੀ ਤੇ ਲੰਮਾ ਸਮਾਂ ਲਗਾਤਾਰ ਇੱਕ ਸੰਘਰਸ਼ ਲੜ ਕੇ ਫਤਿਹ ਪ੍ਰਾਪਤ ਕੀਤੀ ਸੀ। ਤੇ ਹੁਣ ਪਾਣੀਆਂ ਦਾ ਮੋਰਚਾ, ਮੁੱਖ ਮੰਤਰੀ ਸਾਹਿਬ ਨੇ ਵੀ ਗੱਲ ਛੇੜ ਦਿੱਤੀ। ਕਿਸਾਨ ਜਥੇਬੰਦੀਆਂ ਪਹਿਲਾਂ ਹੀ ਤਿਆਰ ਸੀ ਤੇ ਅੱਜ ਕਿਸਾਨ ਜਥੇਬੰਦੀਆਂ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਵੱਲੋਂ ਖਾਸ ਤੌਰ ਤੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਦਫ਼ਤਰ ਦੇ ਬਾਹਰ ਧਰਨਾ ਲਗਾ ਕੇ ਪੰਜਾਬ ਦੇ ਪਾਣੀਆਂ ਦੀ ਗੱਲ ਛੇੜੀ ਗਈ ਹੈ। ਤੇ ਪੰਜਾਬ ਦੇ ਪਾਣੀਆਂ ਲਈ ਰਾਜੇਵਾਲ ਨੇ ਇੱਕ ਪੰਜਾਬ ਵਾਸੀਆਂ ਨੂੰ ਅਪੀਲ ਵੀ ਕੀਤੀ ਹੈ ਤੇ ਇਹ ਅਪੀਲ ਇਨ ਫਿਊਚਰ ਪੰਜਾਬ ਦੇ ਪਾਣੀਆਂ ਪ੍ਰਤੀ ਸੰਘਰਸ਼, ਪੰਜਾਬ ਦੇ ਪਾਣੀਆਂ ਦੀ ਰਾਖੀ ਲਈ ਸੰਘਰਸ਼ ਕੀ ਰੂਪ ਲਵੇਗਾ, ਅੱਜ ਇੱਕ ਸੰਕੇਤ ਜ਼ਰੂਰ ਰਾਜੇਵਾਲ ਸਾਹਿਬ ਨੇ ਦਿੱਤਾ ਹੈ ਕਿ ਸੰਯੁਕਤ ਕਿਸਾਨ ਮੋਰਚੇ ਦੀ ਟੇਬਲ ਤੇ ਇਹ ਗੱਲ ਆਉਂਦੇ ਦਿਨਾਂ ਵਿੱਚ ਰੱਖ ਦਿੱਤੀ ਜਾਵੇਗੀ ਕਿ ਪੰਜਾਬ ਦਾ ਪਾਣੀ ਸਲਾਮਤ ਨਹੀਂ। ਜੇ ਪੰਜਾਬ ਦਾ ਪਾਣੀ ਸਲਾਮਤ ਨਹੀਂ ਤਾਂ ਆਉਣ ਵਾਲੀਆਂ ਪੀੜ੍ਹੀਆਂ ਸਲਾਮਤ ਨਹੀਂ, ਪੰਜਾਬ ਦੀ ਧਰਤੀ ਸਲਾਮਤ ਨਹੀਂ, ਪੰਜਾਬ ਇੱਕ ਤਰ੍ਹਾਂ ਨਾਲ ਬੰਜਰ ਹੋ ਜਾਵੇਗਾ। ਤੇ ਪੰਜਾਬ ਦੇ ਪਾਣੀਆਂ ਦੀ ਰਾਖੀ ਲਈ ਇਹ ਸਾਰਾ ਮੁੱਦਾ ਸੰਯੁਕਤ ਕਿਸਾਨ ਮੋਰਚਾ ਦੀ ਟੇਬਲ ਤੇ ਰੱਖਿਆ ਜਾਣਾ ਹੈ। ਤੇ ਰਾਜੇਵਾਲ ਸਾਹਿਬ ਦਾ ਇਹ ਵੱਡਾ ਐਲਾਨ ਅੱਜ ਨੰਗਲ ਵਿਖੇ ਕੀਤਾ ਗਿਆ ਹੈ। ਤੇ ਇਸ ਤੋਂ ਬਾਅਦ ਸੰਭਾਵਨਾ ਹੈ, ਆਸ ਹੈ ਕਿ ਜਿਹੜੇ ਪਾਣੀਆਂ ਦੀ ਲੜਾਈ ਆ, ਉਹ ਵੀ ਸੰਯੁਕਤ ਕਿਸਾਨ ਮੋਰਚੇ ਦੀ ਟੇਬਲ ਤੇ ਜਾਣ ਤੋਂ ਬਾਅਦ, ਵਿਚਾਰਨ ਤੋਂ ਬਾਅਦ ਕਿਸੇ ਤਣ ਪੱਤਣ ਲੱਗੇਗੀ ਤੇ ਆਉਣ ਵਾਲੇ ਦਿਨਾਂ ਵਿੱਚ ਸੰਘਰਸ਼ ਹੈ ਜਿਹੜਾ ਪਾਣੀਆਂ ਦੇ ਮੁੱਦੇ ਤੇ ਖਾਸ ਕਰਕੇ ਕਿਸਾਨ ਜਥੇਬੰਦੀਆਂ ਜਾਂ ਕਿਸਾਨ ਮੋਰਚਾ ਵੱਲੋਂ ਜਿਸ ਤਰ੍ਹਾਂ ਹਲੂਣਿਆ ਗਿਆ ਸੀ ਮੁੱਖ ਮੰਤਰੀ ਸਾਹਿਬ ਵੱਲੋਂ ਕੱਲ, ਪਰ ਉਸ ਤੋਂ ਪਹਿਲਾਂ ਸਰਦਾਰ ਬਲਬੀਰ ਸਿੰਘ ਰਾਜੇਵਾਲ ਸਾਹਿਬ ਹੋਰਾਂ ਦਾ ਪ੍ਰੋਗਰਾਮ ਸੀ। ਅੱਜ ਸਾਰਾ ਪ੍ਰੋਗਰਾਮ ਰੱਖਿਆ ਹੋਇਆ ਸੀ ਤੇ ਹੋਇਆ ਵੀ ਆ। ਤੇ ਰਾਜੇਵਾਲ ਸਾਹਿਬ ਨੇ ਪੰਜਾਬੀਆਂ ਨੂੰ ਅਪੀਲ ਕੀਤੀ ਹੈ ਪੰਜਾਬ ਦੇ ਪਾਣੀਆਂ ਦੀ ਰਾਖੀ ਲਈ। ਕੀ ਹੋਵੇਗਾ ਆਉਣ ਵਾਲੇ ਦਿਨਾਂ ਵਿੱਚ, ਤੁਹਾਡੇ ਨਾਲ ਸਾਰਾ ਕੁਝ ਸ਼ੇਅਰ ਕਰਦੇ ਰਵਾਂਗੇ। ਪਰੰਤੂ ਪਾਣੀਆਂ ਦੀ ਗੱਲ ਮੁੜ ਤੋਂ ਚੱਲੀ ਹੈ। ਪਿਛਲੇ ਕੁਝ ਦਿਨਾਂ ਤੋਂ ਮੁੱਖ ਮੰਤਰੀ ਸਾਹਿਬ ਵੀ ਲੱਗੇ ਹੋਏ ਸੀ, ਪਰੰਤੂ ਇਸ ਦੌਰਾਨ ਕੁਝ ਸਟੇਟਾਂ ਹਾਈ ਕੋਰਟ ਦੇ ਵਿੱਚ ਚਲੇ ਗਈਆਂ ਤੇ ਹਾਈ ਕੋਰਟ ਵਿੱਚ ਗਈਆਂ ਸਟੇਟਾਂ ਦੇ ਹੱਕ ਵਿੱਚ ਫੈਸਲਾ ਆਇਆ ਕਿ ਸਟੇਟਾਂ ਦਖਲ ਨਹੀਂ ਦੇ ਸਕਦੀਆਂ। ਤੇ ਐਸੇ ਸਮੇਂ ਦੌਰਾਨ ਖਤਰੇ ਦੀ ਤਲਵਾਰ ਲਟਕਦੀ ਹੋਈ ਹੈ ਤੇ ਖਤਰੇ ਦੀ ਲਟਕਦੀ ਤਲਵਾਰ ਦੌਰਾਨ ਹੀ ਕਿਸਾਨ ਜਥੇਬੰਦੀਆਂ ਵੱਲੋਂ ਅੱਜ ਵੱਡੀ ਗੱਲ ਕਹਿ ਦਿੱਤੀ ਹੈ ਕਿ ਪਾਣੀਆਂ ਦੀ ਲੜਾਈ ਲਈ ਤਿਆਰ ਰਹਿਣਾ ਚਾਹੀਦਾ। ਫਿਲਹਾਲ ਇੰਨਾ ਹੀ। ਵੇਖਦੇ ਰਹੋ ਸਾਡਾ ਚੈਨਲ Awaaz E Khalak। ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ, ਸਤਿ ਸ੍ਰੀ ਅਕਾਲ।